ਦਾ ਇੱਕ ਕਹਿਰ ਹੈ ਕਿ ਵਾਢੀ ਸਿਰ ਤੇ ਹੈ, ਫਸਲ ਪੂਰੀ ਪੱਕੀ ਹੋਈ ਹੈ ਤੇ ਫਲ ਪੂਰਾ ਲੱਗਿਆ ਹੋਇਆ ਫਸਲਾਂ ਨੂੰ, ਤੇ ਜਦੋਂ ਕਿ ਵੱਢਣ ਦਾ ਸਮਾਂ ਆਇਆ ਹੈ, ਰੱਬ ਨੇ ਆਪਣਾ ਕਹਿਰ ਹੈ ਜਿਹੜਾ ਉਹ ਵਰਸਾ ਦਿੱਤਾ ਹੈ ਕਿਸਾਨਾਂ ਦੇ ਉੱਪਰ, ਜਿਹੜੀ ਕਿ ਉਹਨਾਂ ਦੇ ਲਈ ਇੱਕ ਮੰਦਭਾਗੀ ਖਬਰ ਵੀ ਹੈ ਇਹ ਕਿ ਚਲੋ ਕੁਦਰਤ ਤੇ ਕਿਸੇ ਦਾ ਜ਼ੋਰ ਤਾਂ ਨਹੀਂ ਚੱਲਦਾ, ਪਰ ਜਦੋਂ ਬਰਸਾਤ ਆਉਂਦੀ ਹੈ ਉਹਦੇ ਨਾਲ ਠੰਡੀਆਂ ਜਿਹੜੀਆਂ ਤੇਜ਼ ਹਵਾਵਾਂ ਨੇ ਉਹਦੇ ਨਾਲ ਜਿਹੜੀ ਕਣਕ ਹੈ ਗਿੱਲੀ ਹੋਣ ਦੇ ਕਾਰਨ ਕਿਤੇ ਨਾ ਕਿਤੇ ਜਿਹੜੀ ਹੈ ਉਹ ਜ਼ਮੀਨ ਦੇ ਉੱਪਰ ਵਿਛ ਜਾਂਦੀ ਹੈ, ਜਿਨ੍ਹਾਂ ਨੂੰ ਕਿ ਕਿਸਾਨਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਅੰਨਦਾਤਾ ਜਦੋਂ ਅੰਨ ਉਗਾਉਂਦਾ ਹੈ, ਉਹਦਾ ਖੂਨ ਪਸੀਨਾ, ਦਿਨ ਰਾਤ ਦੀ ਮਿਹਨਤ ਸਾਰੀ ਉਸ ਫਸਲ ਦੇ ਉੱਤੇ 6 ਮਹੀਨਿਆਂ ਦੀ ਵਾਢੀ ਦੇ ਉੱਪਰ ਉਹ ਖੜਾ ਹੁੰਦਾ ਹੈ। 6 ਮਹੀਨਿਆਂ ਦੀ ਵਾਢੀ ਤੋਂ ਹੀ ਉਹਨੇ ਆਪਣੇ ਘਰ ਦੇ ਵਿੱਚ ਜਿਹੜਾ ਹੁੰਦਾ ਪੈਸੇ, ਜੋ ਵੀ ਉਹਦੀ ਇਨਕਮ ਹੁੰਦੀ ਹੈ, ਉਹ 6 ਮਹੀਨਿਆਂ ਦੇ ਬਾਅਦ ਹੀ ਉਹਦੇ ਘਰ ਦੇ ਵਿੱਚ ਜਾਂਦੀ ਹੈ। ਜਿਵੇਂ ਕਿ ਅਸੀਂ ਅਕਸਰ ਦੇਖਦੇ ਹਾਂ, ਜੇ ਕੋਈ ਡਿਊਟੀ ਕਰਦਾ ਜਾਂ ਕੋਈ ਜੌਬ ਕਰਦਾ, ਉਹ ਮਹੀਨੇ ਦੀ ਤਨਖਾਹ ਆਪਣੇ ਘਰ ਲੈ ਕੇ ਜਾਂਦਾ, ਪਰ ਇੱਕ ਸਿਰਫ ਕਿਸਾਨ ਹੀ ਹੈ ਜਿਹੜਾ ਕਿ 6 ਮਹੀਨੇ ਆਪਣੇ ਘਰੇ ਫਸਲ ਦੇ ਪੈਸੇ ਨੇ ਜੋ ਉਹ ਲੈ ਕੇ ਜਾਂਦਾ। ਪਰ ਜਦੋਂ ਕੁਦਰਤ ਇਹੋ ਜਿਹਾ ਕਹਿਰ ਕਿਸਾਨਾਂ ਦੇ ਉੱਤੇ ਢਾਹ ਦੇਵੇ ਤਾਂ ਉੱਥੇ ਕਿਸਾਨ ਵੀ ਇੱਕ ਮਜਬੂਰ ਹੋ ਜਾਂਦਾ, ਜਿਵੇਂ ਕਹਿੰਦੇ ਨੇ ਖੁਦਕੁਸ਼ੀ ਕਰਨ ਦੇ ਲਈ। ਕਈਆਂ ਦੇ ਤਾਂ ਇਹ ਹੁੰਦਾ ਵੀ ਕਿ ਦਾਣੇ ਖਾਣ ਦੇ ਲਈ ਵੀ ਨਹੀਂ ਬਚਦੇ, ਇੰਨੇ ਜ਼ਿਆਦਾ ਨੁਕਸਾਨ ਹੋ ਚੁੱਕਿਆ ਏ। ਤੇ ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹੈਲੋ,
ਹੈਲੋ।
ਹਾਂਜੀ, ਕੌਣ ਗੱਲ ਕਰ ਰਹੇ ਨੇ?
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ। ਮੈਂ ਨਿਸ਼ਾਨ ਸਿੰਘ, ਮੋਗਾ ਜ਼ਿਲ੍ਹਾ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ,
ਜੀ ਗੁਰਸ਼ਰਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਦੇ ਬਾਰੇ?
ਹਾਂਜੀ ਮੈਮ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਹੁਣ ਆਪਣੇ ਬਹੁਤ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਹੈ, ਜਿਹਦਾ ਕਰਕੇ ਮੈਮ ਆਪਣੀਆਂ ਫਸਲਾਂ ਖਰਾਬ ਹੋ ਰਹੀਆਂ ਨੇ, ਕਣਕਾਂ ਬੈਠ ਚੁੱਕੀਆਂ ਨੇ ਅਤੇ ਉਹ ਮੈਮ ਜਦੋਂ ਬੱਲੀਆਂ ਪਾਣੀ ਲੱਗ ਜਾਂਦੀਆਂ, ਉਹ ਗਲ ਜਾਂਦੀਆਂ ਨੇ।
ਜੀ ਜੀ
ਉਹ ਫਿਰ ਉਹਦੇ ਨਾਲ ਮੈਮ ਅੰਨ 'ਤੇ ਪ੍ਰਭਾਵ ਪੈ ਰਿਹਾ। ਉੱਧਰੋਂ ਦੂਸਰੀ ਸਾਈਡ ਮੈਮ ਆਪਣੀਆਂ ਜਿਹੜੀਆਂ ਸਬਜ਼ੀਆਂ ਜਾਂ ਜੋ ਲਾਈਆਂ ਹੋਈਆਂ, ਉਹ ਹੁਣ ਐਸੇ ਟਾਈਮ ਫਲ 'ਤੇ ਹੁੰਦੀਆਂ ਹੈਗੀਆਂ, ਜੋ ਫਲ ਝੜ ਜਾਂਦਾ ਜੀ, ਉਹਦੇ ਨਾਲ ਫਿਰ ਜੀ ਸਬਜ਼ੀਆਂ ਖਰਾਬ ਹੋ ਰਹੀਆਂ।
ਜੀ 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 ਜੀ
ਇੱਕ ਆਪਣੇ ਜੋ ਪਸ਼ੂਆਂ ਨੂੰ ਚਾਰਾ ਪਾਉਂਦੇ ਹਾਂ, ਜਦੋਂ ਜੀ ਉਹ ਮੀਂਹ ਆਉਂਦਾ, ਗੜੇ ਆਉਂਦੇ ਆ, ਫਿਰ ਜੀ ਉਹ ਖਰਾਬ ਹੋ ਜਾਂਦਾ ਜੀ।
ਜੀ।
ਆਪਾਂ ਦੇਖਿਆ ਜਾਵੇ ਤਾਂ ਚਾਰ।
ਗੁਰਸ਼ਰਨ ਜੀ, ਤੁਹਾਡੀ ਗੱਲ ਵਿੱਚ ਹੈ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂਗੀ। ਜਿਵੇਂ ਕਿ ਤੁਸੀਂ ਬੜੀ ਸੋਹਣੀ ਗੱਲ ਕਹੀ ਹੈ ਕਿ ਜਦੋਂ ਫਸਲਾਂ ਪੱਕੀਆਂ ਹੁੰਦੀਆਂ ਨੇ, ਬੱਲੀ ਪੱਕੀ ਹੁੰਦੀ ਹੈ ਕਣਕ ਦੀ, ਤਾਂ ਉਹ ਜਦੋਂ ਗਿੱਲੀ ਜ਼ਮੀਨ ਦੇ ਉੱਪਰ ਡਿੱਗ ਜਾਂਦੀ ਹੈ ਤਾਂ ਉਹ ਬੱਲੀ ਹੈ ਜਿਹੜੀ ਉਹ ਗਲ ਜਾਂਦੀ ਹੈ, ਤੇ ਗਲਣ ਦੇ ਨਾਲ ਕਿੰਨੇ ਪਰਸੈਂਟ ਕਿੱਲੇ ਦੇ ਪਿੱਛੇ ਜਾਂ ਕਿੰਨੇ ਪਰਸੈਂਟ ਕਣਕ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ?
ਹਾਂਜੀ, ਜੇ ਆਪਾਂ ਦੇਖਿਆ ਜਾਵੇ ਤਾਂ ਮੈਮ ਇੱਕ ਹੁਣ ਜਿੱਦਾਂ ਵੀ ਆਪਾਂ ਪਿਛਲੇ ਸਾਲ ਆਪਣੀ ਗੜੇਮਾਰੀ ਹੋਈ ਆ, ਉਦੋਂ ਮੈਮ ਆਪਣੀ 50% ਤੋਂ 60% ਆਪਣੀ ਕਣਕ ਖਰਾਬ ਹੋਈ ਆ ਜੀ, 40%, ਯਾਨੀ ਕਿ ਅੱਗੇ ਲੋਕਾਂ ਦਾ ਝਾੜ ਹੁੰਦਾ 40 ਤੋਂ 45 50 ਮਣ ਕਣਕ ਦਾ ਝਾੜ, ਇਸ ਵਾਰੀ ਲੋਕਾਂ ਦਾ 25 ਤੋਂ 30 ਮਣ ਝਾੜ ਨਿਕਲਿਆ ਜੀ।
ਜੀ ਜੀ
ਸੋ ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੋਇਆ ਇਸ ਵਾਰੀ।
ਜੀ
ਮੈਮ ਆਪਣੇ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਇਲਾਕੇ ਲਈ ਬਹੁਤ ਗੜੇਮਾਰੀ ਹੋਈ ਆ, ਉੱਥੇ ਮੈਮ ਬਹੁਤ ਨੁਕਸਾਨ ਹੋਇਆ, ਉੱਥੇ ਘੱਟੋ ਘੱਟ 70 ਤੋਂ 80% ਨੁਕਸਾਨ ਹੋਇਆ, 20% ਹੀ ਕਣਕ ਬਚੀ ਹੈ ਜੀ।
ਜੀ ਜੀ
ਹੁਣ ਜਿਵੇਂ ਆਪਾਂ ਦੇਖੀਏ ਮਹਿੰਗਾਈ ਬਹੁਤ, ਉਹਦਾ ਕਰਕੇ ਵੀ ਆਪਣਾ ਡੇਲੀ ਰੂਟੀਨ ਚਲਾਉਣਾ ਬਹੁਤ ਔਖਾ ਜੀ।
ਜੀ।
ਜਿੱਦਾਂ ਕਿ ਹੁਣ ਸਾਰਾ ਆਪਾਂ ਕਹਿ ਸਕਦੇ ਹਾਂ ਜੀ ਖਰਚਾ ਪਾਣੀ ਕੱਢਣਾ, ਸੋ ਬਹੁਤ ਹੀ ਔਖਾ ਜੀ ਉਹਦਾ ਕਰਕੇ।
ਜੀ। ਗੁਰਸ਼ਰਨ ਜੀ, ਇੱਕ ਸਵਾਲ ਮੈਂ ਤੁਹਾਨੂੰ ਹੋਰ ਪੁੱਛਾਂਗੀ, ਜਿਵੇਂ ਕਿ ਤੁਸੀਂ ਪਹਿਲਾਂ ਸਾਨੂੰ ਦੱਸਿਆ ਕਿ ਬੱਲੀਆਂ ਨੇ ਜਿਹੜੀਆਂ ਉਹ ਨੀਚੇ ਡਿੱਗ ਕੇ ਗਲ ਜਾਂਦੀਆਂ ਨੇ, ਪਰ ਇੱਕ ਗੱਲ ਇਹ ਵੀ ਹੈ ਕਿ ਜਿੰਨਾ ਤੁਸੀਂ ਫਸਲ ਦੇ ਉੱਤੇ 6 ਮਹੀਨੇ ਦੇ ਰੇਹਾਂ ਸਪਰੇਹਾਂ ਜਾਂ ਪਾਣੀ ਦਾ ਖਰਚਾ ਜਾਂ ਮੁੱਲ ਲੈ ਕੇ ਪਾਣੀ ਜਾਂ ਜ਼ਮੀਨ ਮੁੱਲ ਲੈ ਕੇ ਠੇਕੇ ਤੇ ਲੈ ਕੇ ਤੁਸੀਂ ਉਹ ਜਿਹੜੀ ਵਾਹੀ ਉਹ ਕਰਦੇ ਹੋ, ਉਹਦੇ ਵਿੱਚ ਤੁਹਾਨੂੰ ਕੁਝ ਬਚਦਾ ਪਿੱਛੇ ਜਾਂ ਨੁਕਸਾਨ ਹੋਣ ਤੋਂ ਬਾਅਦ ਜਾਂ ਆਪਣੇ ਪੱਲਿਓਂ ਦੇ ਕੇ ਭਰਨੇ ਪੈਂਦੇ ਨੇ?
ਮੈਂ ਪਿਛਲੀ ਵਾਰੀ ਜਿੱਦਾਂ ਦੇਖਿਆ ਜਾਵੇ ਹੁਣ ਆਪਣਾ ਜ਼ਮੀਨ ਦਾ ਠੇਕਾ 60, 70 ਤੋਂ 80 ਹਜ਼ਾਰ ਰੁਪਇਆ ਕਿੱਲਾ ਜੀ।
ਜੀ। ਜੀ।
ਤਾਂ ਜਿਹੜਾ ਸਪਰੇਅ ਦਾ ਖਰਚਾ ਜੀ ਉਹ ਆਪਣੇ 6 ਮਹੀਨਿਆਂ ਵਿੱਚ 35 ਤੋਂ 40 ਹਜ਼ਾਰ ਰੁਪਇਆ ਸਪਰੇਅ ਦਾ ਖਰਚਾ ਜਾਂਦਾ।
ਜੀ।
ਬਾਕੀ ਮੈਮ ਰੇਹ ਦਾ ਦੇਖ ਲਓ ਜੀ ਤੁਸੀਂ।
ਜੀ।
ਬਾਕੀ ਜਦੋਂ ਆਪਾਂ ਉਹ ਚੀਜ਼ ਨੂੰ ਬੀਜਦੇ ਹਾਂ, ਉਹਦਾ ਤੇਲ ਪਾਣੀ ਦਾ ਖਰਚਾ ਘੱਟੋ ਘੱਟ ਪਿਛਲੇ ਵਾਰੀ ਆਪਾਂ ਨੂੰ 15,000 ਰੁਪਇਆ ਘਾਟਾ ਪਿਆ ਜੀ ਕਿੱਲੇ 'ਚੋਂ।
ਜੀ। ਜੀ।
ਇਸ ਵਾਰੀ ਦੇਖੋ ਵੀ ਕੀ ਬਾਬੇ ਦੀ ਕਿਰਪਾ ਕੀ ਕਰਦਾ ਗਾ।
ਜੀ। ਜੀ।
ਮੌਸਮ ਨੇ ਯਾਨੀ ਕਿ ਬਹੁਤ ਹੀ ਪਰੇਸ਼ਾਨੀ ਖੜੀ ਕੀਤੀ ਹੋਈ ਹੈ ਜੀ।
ਜੀ। ਵੱਡੀ ਕਹਿਰ ਦੀ ਗੱਲ ਹੈ ਕਿ ਜਦੋਂ ਮੌਸਮ ਫਸਲ ਪੱਕੀ ਹੁੰਦੀ ਹੈ, ਫਸਲ ਪੱਕੀ ਦੇ ਉੱਤੇ ਜਦੋਂ ਬਰਸਾਤ ਪੈ ਜਾਵੇ, ਉੱਪਰੋਂ ਗੜੇਮਾਰੀ ਹੋ ਜਾਵੇ, ਤਾਂ ਕਿਸਾਨ ਦਾ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਐਦਾਂ ਵਿਛੀ ਹੋਈ ਦੇਖ ਕੇ ਕਹਿੰਦੇ ਨੇ ਕਿ ਸੀਨਾ ਚੀਰਿਆ ਜਾਂਦਾ ਏ, ਤੇ ਉੱਥੇ ਨਾਲ ਹੀ ਸਬਜ਼ੀਆਂ ਦਾ ਵੀ ਕਾਫੀ ਨੁਕਸਾਨ ਹੁੰਦਾ ਏ। ਤੇ ਤੁਸੀਂ ਸਬਜ਼ੀ ਦੀ ਖੇਤੀ ਕਰਦੇ ਹੋ ਨਾਲ ਨਾਲ ਸਰ?
ਹਾਂਜੀ ਮੈਮ, ਸਬਜ਼ੀ ਦੀ ਖੇਤੀ ਕਰਦੇ ਹਾਂ, ਜਿੱਦਾਂ ਆਲੂ ਵੀ ਲਾਈ ਗਈ, ਕੱਦੂ ਵੀ ਲਾਈ ਗਏ, ਸਾਰੀਆਂ ਸਬਜ਼ੀ ਲਾਈ ਗਈ।
ਜੀ। ਜੀ।
ਹੁਣ ਇਸ ਵਾਰੀ ਮੈਮ ਜਦੋਂ ਆਲੂ ਪੱਟਣੇ ਸੀਗੇ ਜੀ, ਉਦੋਂ ਮੀਂਹ ਪੈ ਗਿਆ ਤੇ ਉਹਦੇ ਕਰਕੇ ਜੀ ਬਹੁਤ ਸਾਰੇ ਆਲੂ ਖਰਾਬ ਹੋ ਗਏ ਜੀ।
ਜੀ। ਜੀ। ਉਹਦਾ ਵੀ ਤੁਹਾਨੂੰ ਕਾਫੀ ਨੁਕਸਾਨ ਹੋਇਆ ਬਰਸਾਤ ਦਾ, ਜਦ ਤੁਸੀਂ ਆਲੂ ਦੀ ਖੇਤੀ ਨੂੰ ਇੱਕ ਜ਼ਮੀਨ ਦੇ ਵਿੱਚੋਂ ਆਲੂ ਨੂੰ ਬਾਹਰ ਕੱਢਣਾ ਹੁੰਦਾ ਪਟਾਈ ਦੇ ਸਮੇਂ।
ਹਾਂਜੀ ਮੈਮ, ਉਹ ਜਿੱਦਾਂ ਕਿ ਹੁਣ ਆਪਾਂ ਦੇਖਿਆ ਜਾਵੇ ਤਾਂ ਜੇ ਥੋੜ੍ਹਾ ਬਹੁਤਾ ਮੀਂਹ ਹੁੰਦਾ ਤਾਂ ਜੀ ਉਹ ਖਾਲੀ 'ਚ ਪਾਣੀ ਖੜ੍ਹ ਜਾਣਾ ਸੀਗਾ। ਜਿੱਦਾਂ ਉਹ ਮੀਂਹ ਜ਼ਿਆਦਾ ਪੈਣ ਕਰਕੇ ਉਹ ਖਾਲੀਆਂ 'ਚ ਪਾਣੀ ਖੜ੍ਹ ਗਿਆ ਜੀ, ਉਹਦਾ ਕਰਕੇ ਜੀ ਉਹ ਥੱਲੇ ਆਲੂਆਂ ਚੱਲ ਗਿਆ ਤੇ ਉਹਦੇ ਕਰਕੇ ਆਲੂ ਗਲ ਗਏ ਜੀ।
ਜੀ।
ਤੇ ਜਿਹਦਾ ਕਰਕੇ ਉਹਦਾ ਹੁਣ ਕੋਈ ਰੇਟ ਨਹੀਂ ਗਾ ਜੀ, ਉਹ ਆਪਾਂ ਨੂੰ ਸੁੱਟਣੀ ਪਈ ਜੀ।
ਜੀ। ਕਿਸਾਨ ਦੇ ਲਈ ਦੇਖੋ ਇੱਕ ਬਹੁਤ ਵੱਡੀ ਨੁਕਸਾਨ ਦੀ ਗੱਲ ਹੁੰਦੀ ਹੈ ਕਿ ਜਿਸ ਫਸਲ ਤੋਂ ਤੁਸੀਂ ਉਮੀਦ ਲਾਉਂਦੇ ਹੋ ਕਿ ਇਹ 6 ਮਹੀਨੇ ਜਾਂ 4 ਮਹੀਨੇ ਮੇਰੇ ਘਰ ਆਲੂਆਂ ਨੇ ਜਿਹੜੇ ਬਣ ਕੇ ਨੇ ਉਹ ਤਿਆਰ ਹੋ ਕੇ ਆਉਣੇ ਨੇ, ਮੈਂ ਉਸ ਨੂੰ ਸਟੋਰ ਦੇ ਵਿੱਚ ਲਾਵਾਂਗਾ ਜਾਂ ਮੈਂ ਇਹ ਭਾਅ ਵੇਚਾਂਗਾ, ਜਦੋਂ ਉਹ ਅਚਾਨਕ ਇਸ ਤਰ੍ਹਾਂ ਮੀਂਹ ਨਾਲ ਫਸਲ ਖਰਾਬ ਹੋ ਜਾਵੇ ਤਾਂ ਉੱਥੇ ਤੁਹਾਡਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕੁਦਰਤ ਵੀ ਨਹੀਂ ਕਰ ਪਾਉਂਦਾ, ਜਦੋਂ ਕਿ ਤੁਹਾਡੇ ਉਹ ਚੀਜ਼ ਦਾ ਨੁਕਸਾਨ ਹੋ ਜਾਂਦਾ ਹੈ। ਅਜਿਹੀ ਹੀ ਇੱਕ ਜੇਕਰ ਆਪਾਂ ਗੁਰਸ਼ਰਨ ਜੀ ਗੱਲ ਕਰਦੇ ਹਾਂ ਕਿ ਮੌਸਮ ਇੱਕਦਮ ਬਦਲ ਗਿਆ ਹੈ, ਪਿਛਲੇ ਹਫਤੇ ਦੇ ਵਿੱਚ ਕਾਫੀ ਗਰਮੀ ਰਹੀ ਹੈ। ਜੇਕਰ ਦੇਖੀਏ ਕਿ ਲੋਕਾਂ ਨੇ ਕੋਟੀਆਂ ਸਵਾਟਰਾਂ ਉਤਾਰ ਕੇ ਇੱਕ ਸਿੰਪਲ ਆਪਾਂ ਪਹਿਰਾਵੇ ਦੇ ਵਿੱਚ ਆ ਜਾਂਦੇ ਹਾਂ, ਇੱਕ ਮੰਨ ਲਓ ਇੱਕ ਟੀ-ਸ਼ਰਟ ਦੇ ਵਿੱਚ ਆ ਜਾਂਦੇ ਹਾਂ, ਤੇ ਰਾਤੇ ਰਾਤ ਹੀ ਇੰਨੀ ਕੁ ਬਰਸਾਤ ਹੋਈ, ਮੌਸਮ ਨੇ ਇੰਨਾ ਕੁ ਬਦਲਾਵ ਲੈ ਆਂਦਾ ਆਪਣੇ ਆਪ ਦੇ ਵਿੱਚ, ਸਵੇਰੇ ਇੱਕਦਮ ਇੰਨੀ ਠੰਡੀਆਂ ਹਵਾਵਾਂ ਚੱਲਣ ਦੇ ਨਾਲ ਦੁਬਾਰਾ ਠੰਡ ਫੇਰ ਆ ਗਈ ਹੈ।
ਹਾਂਜੀ।
ਹਾਂਜੀ, ਉਹ ਆਪਣੀ
ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੌਸਮ ਚੇਂਜ ਦੇ ਨਾਲ ਆਪਣੀ ਸਿਹਤ 'ਤੇ ਬਹੁਤ ਪ੍ਰਭਾਵ ਪਿਆ ਪਿਆ, ਜਿਹਦੇ ਕਰਕੇ ਪਹਿਲਾਂ ਸੀਗਾ ਜੀ ਆਪਾਂ ਨੂੰ ਹੁਣ ਉਹਦੇ ਨਾਲ ਜਿੱਦਾਂ ਮੌਸਮ ਚੇਂਜ ਹੋਇਆ ਉਹਦੇ ਨਾਲ ਹੀ ਕੋਲਡ ਅਤੇ ਫੀਵਰ ਦੀਆਂ ਸਮੱਸਿਆਵਾਂ ਬਹੁਤ ਹੋ ਰਹੀਆਂ ਜੀ, ਜਦੋਂ ਆਪਾਂ ਜਿੱਦਾਂ ਦੇਖ ਰਹੇ ਹਾਂ ਆਪਾਂ ਹਸਪਤਾਲਾਂ 'ਚ।
ਜੀ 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 ਗੁਰਸ਼ਰਨ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਤੁਹਾਡੇ ਆਪਣੇ ਵਿਚਾਰ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਸਾਂਝੇ ਕੀਤੇ ਨੇ, ਸ਼ੁਕਰੀਆ ਜੀ।
Okay, thank you.
ਜੀ। ਸੋ ਦੋਸਤੋ, ਇਹ ਸੀ ਗੁਰਸ਼ਰਨ ਸਿੰਘ ਜੀ, ਜੋ ਕਿ ਇੱਕ ਕਿਸਾਨ ਨੇ ਤੇ ਵਾਹੀ ਕਰਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਜਦੋਂ ਮੀਂਹ ਆਇਆ ਤੇ ਸਾਡੀ ਫਸਲ ਹੈ ਜਿਹੜੀ ਉਹ ਕਣਕ ਜਿਹੜੀ ਜ਼ਮੀਨ ਦੇ ਉੱਪਰ ਵਿਛ ਗਈ ਹੈ, ਸੋਨੇ ਵਰਗੀ ਫਸਲ ਚੰਗੀ ਭਲੀ ਖੜੀ ਰਾਤੋਂ ਰਾਤ ਜ਼ਮੀਨ ਦੇ ਉੱਪਰ ਵਿਛ ਜਾਣੀ ਤੇ ਕਿਸਾਨ ਦੇ ਲਈ ਇਸ ਤੋਂ ਦੁਖਦਾਈ ਖਬਰ ਕੋਈ ਨਹੀਂ ਹੁੰਦੀ। ਤੇ ਅਚਾਨਕ ਮੌਸਮ ਨੇ ਇੰਨਾ ਕੁ ਬਦਲਾਵ ਲੈ ਲਿਆ, ਜਦੋਂ ਠੰਡੀਆਂ ਤੇਜ਼ ਹਵਾਵਾਂ ਵਗਦੀਆਂ ਨੇ ਉਹਦੇ ਨਾਲ ਆਮ ਇਨਸਾਨਾਂ ਦੀ ਸਿਹਤ ਤੇ ਵੀ ਕਾਫੀ ਅਸਰ ਦੇਖਣ ਨੂੰ ਮਿਲਦਾ ਹੈ, ਜਿਵੇਂ ਕਿ ਮਾਮੂਲੀ ਖਾਂਸੀ, ਜ਼ੁਕਾਮ, ਬੁਖਾਰ ਤੇ ਗਲੇ ਖਰਾਬ ਹੋਣੇ। ਬੱਚਿਆਂ ਦੇ ਲਈ ਇਸ ਵੈਦਰ ਦਾ ਇੱਕਦਮ ਗਰਮੀ ਤੋਂ ਸਰਦੀ ਹੋਣੀ, ਐਡਾ ਵੱਡਾ ਬਦਲਾਵ ਇੱਕਦਮ ਹੋ ਜਾਣਾ, ਉਹਦੇ ਨਾਲ ਵੀ ਕਾਫੀ ਨੁਕਸਾਨ ਹੁੰਦਾ ਹੈ। ਤੇ ਜੇਕਰ ਗੱਲ ਕੀਤੀ ਜਾਵੇ ਸਬਜ਼ੀਆਂ ਦੀ, ਫਲਾਂ ਦੀ, ਤਾਂ ਕਈਆਂ ਚੀਜ਼ਾਂ ਨੂੰ ਜਿਹੜੇ ਬੂਰ ਪਏ ਨੇ ਉਹ ਬੂਰ ਵੀ ਤੇਜ਼ ਹਵਾਵਾਂ ਦੇ ਨਾਲ ਜਿਹੜੇ ਕਿ ਉਹ ਝੜ ਗਏ ਨੇ। ਤੇ ਜਿੱਥੇ ਕਿਸਾਨ ਪਹਿਲਾਂ ਹੀ ਮੁਸੀਬਤ ਦੇ ਨਾਲ ਜੂਝ ਰਿਹਾ ਏ, ਮੁਸੀਬਤ ਦੇ ਨਾਲ ਝੱਲ ਰਿਹਾ ਏ ਚੀਜ਼ਾਂ ਨੂੰ, ਉੱਥੇ ਉਹਨੂੰ ਇੱਕ ਜਿਹੜਾ ਫਸਲ ਦਾ ਜਿਹੜਾ ਨੁਕਸਾਨ ਹੈ ਗੜੇਮਾਰੀ ਦਾ। ਹੁਣ ਅਕਸਰ ਪੰਜਾਬ ਸਰਕਾਰ ਕਿਸਾਨਾਂ ਦੇ ਲਈ ਵੱਡੇ ਉਪਰਾਲੇ ਕਰਦੀ ਰਹਿੰਦੀ ਹੈ, ਦਿਨ ਬ ਦਿਨ ਕੋਈ ਨਾ ਕੋਈ ਸਬਸਿਡੀ ਜਾਂ ਕਿਸੇ ਨਾ ਕਿਸੇ ਜ਼ਰੀਏ ਉਹਨਾਂ ਦੀ ਮਦਦ ਕਰਨ ਦੇ ਲਈ ਜ਼ਰੂਰ ਸਾਹਮਣੇ ਆਉਂਦੀ ਹੈ। ਪਰ ਅਸੀਂ ਪੰਜਾਬ ਸਰਕਾਰ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਜੋ ਹੁਣ ਪੰਜਾਬ ਦੇ ਕਿਸਾਨਾਂ ਦਾ, ਕਿਸਾਨੀ ਦਾ ਨੁਕਸਾਨ ਹੋਇਆ ਹੈ, ਖੇਤਾਂ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਦਾ, ਤੇ ਉਹਨਾਂ ਦੀ ਬਾਂਹ ਹੈ ਜਿਹੜੀ ਉਹ ਜ਼ਰੂਰ ਫੜੀ ਜਾਵੇ। ਉਹਨਾਂ ਦਾ ਕੋਈ ਅੰਨਦਾਤਾ ਸਾਡੇ ਦੇਸ਼ ਦਾ ਹੈ, ਜੋ ਕਿ ਇਹ ਸਿਰਫ ਪੰਜਾਬ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਸਾਡਾ ਖਾਣ ਦਾਣ ਦਾ ਇੱਥੋਂ ਪੈਦਾਇਸ਼ ਹੁੰਦੀ ਹੈ ਉਹ ਸਾਰੀ ਬਾਹਰ ਵੀ ਪਹੁੰਚਾਈ ਜਾਂਦੀ ਹੈ, ਤੇ ਉਹਨਾਂ ਦੀ ਮਦਦ ਹੈ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ। ਸੋ ਠੰਡੀਆਂ ਜਿਹੜੀਆਂ ਤੇਜ਼ ਹਵਾਵਾਂ ਦੇ ਨਾਲ ਤੁਸੀਂ ਵੀ ਆਪਣੇ ਆਪ ਨੂੰ ਇੱਕ ਗਰਮ ਕੱਪੜੇ ਪਾ ਕੇ ਢੱਕ ਕੇ ਰੱਖੋ, ਬੱਚਿਆਂ ਨੂੰ ਇਸ ਠੰਡ ਦੇ ਕੋਲੋਂ ਜ਼ਰੂਰ ਬਚਾਓ। ਸੋ ਦੋਸਤੋ, ਇਸ ਦੇ ਨਾਲ ਹੀ ਮੈਨੂੰ ਦੇਵੋ ਇਜਾਜ਼ਤ।